ਹਾਂਜੀ ਸਰ, ਕੀ ਨਾਮ?
ਮੇਰਾ ਨਾਮ ਅਜੇ ਜੋਹਰ ਹੈ। ਮੈਂ ਅ, ਸਾਬਕਾ ਸਪੀਕਰ ਹਰਨਾਮਦਾਸ ਜੋਹਰ, ਅੱਜ ਕੈਬਨਿਟ ਮਿਨਿਸਟਰ, ਐਜੂਕੇਸ਼ਨ ਮਿਨਿਸਟਰ, ਜੋ ਕਿ ਇੱਥੇ ਆਲਮੋਸਟ ਚਾਲੀ ਇਅਰਸ ਉਹਨਾਂ ਨੇ ਰੂਲ ਕੀਤਾ ਹੈਗਾ। ਉਹਨਾਂ ਦੇ ਹੀ ਬਹੁਤ ਹੀ ਪਿਆਰੇ ਅ, ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ ਹੈਗਾ ਵਾ। ਬੜੇ ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਬੜਾ ਪਿਆਰ ਸਤਿਕਾਰ ਰਿਹਾ ਹੈਗਾ ਜ- ਜੋਹਰ ਸਾਹਿਬ ਦਾ, ਔਰ ਮੇਰਾ ਬੜਾ ਪਿਆਰ ਹੈ ਇਹਨਾਂ ਦੇ ਨਾਲ।
ਸਰ, ਕਿਵੇਂ ਦੇਖਦੇ ਹੋ ਅੱਜ ਈਡੀ ਦੀ ਰੇਡ ਆਈ ਪਹਿਲਾਂ?
ਅੱਜ ਦੀ ਜਿਹੜੀ raid just simply political pressure ਹੈਗਾ, ਪੋਲੀਟੀਕਲ ਮੈਨੂਪੂਲੇਸ਼ਨਸ ਹੈ, ਕਿਸੇ ਤਰ੍ਹਾਂ ਹਾਈ ਲੈਵਲ ਦੇ ਉੱਤੇ ਸੈਂਸੇਸ਼ਨ ਕ੍ਰੀਏਟ ਕਰਕੇ ਡਰਾਇਆ ਜਾ ਸਕੇ। ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਭਾਰਤ ਭੂਸ਼ਣ ਆਸ਼ੂ ਇੱਕ ਬੱਬਰ ਸ਼ੇਰ ਹੈ, ਜਿਹਨੂੰ ਇੰਨੀ ਛੇਤੀ ਕਾਬੂ 'ਚ ਤੁਸੀਂ ਨਹੀਂ ਕਰ ਸਕਦੇ, ਨਾ ਹੀ ਉਹਨਾਂ ਨੇ ਆਉਣਾ ਹੈਗਾ। ਉਹ ਸੱਚਾਈ ਨਾਲ ਖੜ੍ਹੇ ਆ ਹਮੇਸ਼ਾ ਹੀ ਔਰ ਹਰ ਗਰੀਬ ਦੇ ਨਾਲ ਖੜ੍ਹੇ ਨੇ, ਔਰ ਜਿੱਦਾਂ ਵੀ ਲੋਕਾਂ ਦੇ ਕੰਮ ਹੁੰਦੇ ਆ, ਪਹਿਲ ਦੇ ਆਧਾਰ 'ਤੇ ਹਮੇਸ਼ਾ ਕਰਾਉਂਦੇ ਨੇ। ਪਹਿਲਾਂ ਵੀ ਇਹਨਾਂ ਨੇ ਲ- ਲੋਕ ਅ, ਲੋ- ਅ, ਸਰ ਜਿਹੜਾ ਆਪਣਾ ਸਟੇਟ ਗਵਰਨਮੈਂਟ ਨੇ ਟਰਾਈ ਕੀਤਾ ਸੀ ਉਹਨਾਂ ਨੂੰ ਹਰਾਸ ਕਰਨ ਦੇ ਲਈ, ਉਹਨਾਂ ਨੂੰ ਕੁਝ ਨਹੀਂ ਨਿਕਲਿਆ ਸਿਕਸ ਸੈਵਨ ਮੰਥਸ ਦੇ ਵਿੱਚ। ਹੁਣ ਦੁਬਾਰਾ ਇਹ ਹੁਣ ਥਰੂ ਈਡੀ ਆ ਰਹੇ ਨੇ, because ਲੋਕ ਸਭਾ ਦੇ ਇਲੈਕਸ਼ਨ ਹੋ ਰਹੇ ਨੇ, ਪਲੱਸ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋ ਰਹੇ ਨੇ। ਇੱਥੇ ਕੋਈ ਲੀਡਰ ਨਹੀਂ ਹੈਗਾ ਜਿਹਦਾ ਕੋਈ ਨਾਮ ਪ੍ਰਾਨ ਹੋਵੇ। ਇਹਨਾਂ ਨੂੰ ਸਿਰਫ ਰੱਖਿਆ ਹੋਇਆ ਵਾ ਵੀ ਸ਼ਾਇਦ ਸਾਡੇ ਵੱਲ ਆ ਜਾਣ ਜਾਂ ਸਾਡਾ ਕੋਈ ਸ- ਸਾਂਭ ਲੈਣ। ਉਹਨਾਂ ਨੂੰ ਡਰਾਉਣ ਲਈ, Congress ਨੂੰ ਡੀਮੋਰਲਾਈਜ਼ ਕਰਨ ਦੇ ਲਈ they have done it ਕਿ ਇੱਥੇ Congress ਰਵੇ ਹੀ ਨਾ। ਬਟ I wish that ਕਿ ਇੱਦਾਂ ਨਹੀਂ ਹੋਏਗਾ, ਇਹ ਬੂਮਰੈਂਗ ਕਰੇਗਾ, ਇਹ ਪੁੱਠਾ ਇਹਨਾਂ ਦੇ ਪਏਗਾ ਕਿ ਲੋਕ ਜਿਹੜੇ ਨੇ ਆਸ਼ੂ ਜੀ ਨਾਲ ਬਹੁਤ ਸਟਰੋਂਗ ਚਟਾਨ ਦੀ ਤਰ੍ਹਾਂ ਖੜ੍ਹੇ ਨੇ, ਔਰ ਉਹਨਾਂ ਦੇ ਉੱਤੇ ਜੇ ਆਉਣ ਤੋਂ ਪਹਿਲਾਂ ਵਿਪਤਾ ਜਿਹੜੀ ਹੈ ਉਹ ਸਾਡੇ ਲੋਕਾਂ ਤੇ ਆਏਗੀ। I can assure you that ਆਉਣ ਵਾਲੇ ਟਾਈਮ ਦੇ ਵਿੱਚ he is not only Ludhiana based leader, he is a Punjab based leader and he is man of words. ਔਰ ਡਿਵੈਲਪਮੈਂਟ ਦੇ ਕੰਮ ਜਿੰਨੇ ਵੀ ਹੋਏ, ਜਦੋਂ ਦੇ ਇਹ ਇਹਨਾਂ ਨੇ ਸਟਾਰਟ ਕੀਤਾ ਹੋਇਆ ਤਾਂ ਹਮੇਸ਼ਾ ਹੀ ਅ, ਲੁਧਿਆਣਾ ਇੱਕ ਨੰਬਰ 'ਤੇ ਨਿਕਲਿਆ, ਲੇਕਿਨ ਜਦੋਂ ਦੇ ਗਏ ਨੇ ਉਸ ਤੋਂ ਬਾਅਦ ਕੰਮ ਵਿੱਚੇ ਰੁਕ ਗਏ ਹੈਗੇ ਨੇ। You can see the Pakhowal road ਦੇ ਉੱਤੇ ਜਿਹੜਾ ਕੰਮ ਜਿਹੜਾ ਵਿੱਚ ਰੁਕ ਗਿਆ ਹੈਗਾ ਵਾ। ਸੋ ਇਹਨਾਂ ਦੀ ਸੋਚ ਬਿਲਕੁਲ ਡਿਫਰੈਂਟ ਹੈਗੀ ਹੈ। I will wish that ਕਿ ਇਹ ਜਿਹੜੀ ਚੀਜ਼ ਹੈ ਜਿਹੜੀ ਇਹ ਇਹਨਾਂ ਦਾ ਕੰਮ ਨਹੀਂ ਕਰਨੀ ਹੈਗੀ ਜਿਹੜੀ ਹੈ ਸੈਂਟਰ ਦੀ ਜਾਂ state government the, and ਦਾ ਸੱਚ ਜਿਹੜਾ ਸਾਹਮਣੇ ਆਊਗਾ।
ਪਰ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਤੁਸੀਂ ਕਹਿ ਰਹੇ ਹੋ ਕੇਂਦਰ ਦਾ ਸ਼ਿਕੰਜਾ, ਪਰ ਕਿਹਾ ਜਾ ਰਿਹਾ ਕਿ ਵਿਜੀਲੈਂਸ ਨੇ ਹੀ ਈਡੀ ਨੂੰ ਕਿਹਾ ਸੀਗਾ ਕਿ ਇਹਦੀ ਜਾਂਚ ਕੀਤੀ ਜਾਵੇ।
They have been together because you know that ਕਿ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਕਰਨ ਦੇ ਲਈ ਇਹ ਇੱਕ ਪ੍ਰੋਟੋਕਾਲ ਹੁੰਦਾ ਹੈਗਾ ਵਾ, that's why that happens. ਕੋਈ ਵੀ ਚੀਜ਼ ਨੂੰ ਕੋਈ ਮਟੀਰੀਅਲ ਕੋਈ ਝੂਠਾ ਦੇ ਕੇ ਕਿਸੇ ਨੂੰ ਫਸਾਉਣ ਦੀ ਕੋਸ਼ਿਸ਼ ਕਰੋ ਤੇ ਇਹ ਕੋਈ ਐ- ਸਰਕਾਰ ਲਈ ਕੀ ਔਖਾ ਹੈਗਾ ਵਾ? ਤਾਂ ਇਸ ਕਰਕੇ ਮੈਂ ਅ, ਬੜੇ ਅ, ਡੰਕੇ ਦੀ ਚੋਟ ਨਾਲ ਕਹਿ ਸਕਦਾ ਹੈਗਾ ਕਿ ਭਾਰਤ ਭੂਸ਼ਣ ਆਸ਼ੂ ਬਿਲਕੁਲ ਨਾਪਾਕ ਨੇ, ਸਾਫ ਸੁਥਰੇ, ਔਰ ਅ, ਕਦੇ ਵੀ ਇੱਕ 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 ਰੁਪਈਏ ਦਾ ਦਾਗ ਉਹਨਾਂ ਤੇ ਨਹੀਂ ਹੈਗਾ ਵਾ, ਔਰ he will be come out of it like anything.
ਇਹ ਸਵੇਰ ਤੋਂ ਸੱਤ ਵਜੇ ਤੋਂ ਕਿਹਾ ਜਾ ਰਿਹਾ ਹੁੰਦਾ ਈਡੀ ਦੀ ਰੇਡ ਚੱਲਦੀ ਵੀ, ਕੀ ਲੱਗਦਾ ਕਿ ਕਦੋਂ ਤੱਕ ਇਹ ਹੁਣ ਇਹ ਬਾਹਰ ਆ ਸਕਦੇ?
ਇਹ ਇਹਨਾਂ ਦਾ ਇਹਨਾਂ ਦਾ ਆਪਣੀ ਉਹਨਾਂ ਦੇ ਅੰਦਰ ਦੀ ਜਿਹੜੀ
ਲੱਗਦਾ ਪਾਕ ਸਾਫ ਨਿਕਲਣਗੇ ਪਾਕ?
It did, yes, yes, hundred percent Ashu ji will be uh, uh, will will be uh, will get through it uh, as a like flying colors. ਕੁਝ ਵੀ ਐਸਾ ਨਹੀਂ ਹੋਏਗਾ ਜਿਵੇਂ ਮੈਂ ਸਾਨੂੰ ਯਕੀਨ ਹੈ। ਅਸੀਂ ਉਹਨਾਂ ਨਾਲ ਡੇਢ ਦੋ ਸਾਲ ਤੋਂ ਤਾਂ ਸਵੇਰੇ ਮਾਰਨਿੰਗ 'ਚ ਮੈਂ ਆਉਣਾ ਇਹਨਾਂ ਦੇ ਆਫਿਸ 'ਚ, ਔਰ ਪਿਛਲੇ ਪੱਚੀ ਸਾਲ ਤੋਂ ਮੈਂ ਜੁੜਿਆ ਹੋਇਆ ਹਾਂ ਆਸ਼ੂ ਜੀ ਨਾਲ, ਔਰ ਮੈਨੂੰ ਲੱਗਦਾ ਵਾ ਵੀ ਜੇ ਤੁਹਾਡੇ ਲੋਕਾਂ ਦੇ ਵਿੱਚੋਂ ਵੀ ਕਿਸੇ ਦਾ ਕੰਮ ਹੋਵੇ ਤਾਂ ਆਸ਼ੂ ਵੀਰ ਅੱਗੇ ਆਪ ਆ ਕੇ ਕੰਮ ਕਰਾਉਂਦੇ ਹੈਗੇ ਨੇ।